ਜੋ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੇ ਵਿੱਚ ਇਸ ਵੇਲੇ ਕਈ ਵਿਵਾਦ, ਉਹ ਬੇਲੋੜੇ ਵਿਵਾਦ ਆਪਾਂ ਸ਼ੁਰੂ ਕਰਤੇ ਆ, ਉਹਨਾਂ ਨੂੰ ਸਟਾਪ ਕਰੋ, ਉਹਨਾਂ ਨੂੰ ਰੋਕੋ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਭਾਵੇਂ ਕੋਈ ਲੀਡਰ ਆ, ਭਾਵੇਂ ਕੋਈ ਆਮ ਆ, ਭਾਵੇਂ ਕੋਈ ਗੁਰਮੁਖ ਪਿਆਰਿਓ ਕਿਸੇ ਜਮਾਤ ਨਾਲ ਜੁੜਿਆ, ਕੋਈ ਕਿਸੇ ਨਾਲ ਜੁੜਿਆ, ਜਿਹੜੇ ਬੇਲੋੜੇ ਵਿਵਾਦਾਂ ਦੀ ਸਾਨੂੰ ਲੋੜ ਹੀ ਨਹੀਂ, ਉਹ ਸਾਨੂੰ ਖੜੇ ਨਹੀਂ ਕਰਨੇ ਚਾਹੀਦੇ। ਹਾਂਜੀ, ਦੇਖੋ ਇਤਿਹਾਸ ਵਿੱਚ ਕੀ ਛੁਪਿਆ ਪਿਆ। ਜੇ ਹੁਣ ਆਪਾਂ ਸ਼ਹੀਦਾਂ ਦੀ ਗੱਲ ਕਰੀਏ, ਦੇਖੋ ਸਤਿਗੁਰੂ ਸਾਡੇ ਸ਼ਹੀਦ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸ਼ਹੀਦ ਨੇ, ਔਰ ਮੇਰੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਅੱਜ ਵੀ ਪੰਥ ਦੇ ਅੰਗ ਸੰਗ ਵਰਤਦੇ ਆ। ਕਲਾ ਕਲਗੀਧਰ ਜੀ ਦੀ ਵਰਤਦੀ ਗੱਲ ਤੇ ਸੀ ਸਾਡੀ ਬੰਦੀ ਸਿੰਘਾਂ ਦੀ। ਸਾਡੇ ਲੀਡਰਾਂ ਨੂੰ ਚਾਹੀਦਾ ਤਾਂ ਅਸੀਂ ਉੱਥੇ ਜਾ ਕੇ ਮਸਲੇ ਇਹ ਚੁੱਕਦੇ ਬੰਦੀ ਸਿੰਘਾਂ ਵਾਲੇ। ਜਾਂ ਦੂਜਾ ਮਸਲਾ ਉਹ ਤੁਸੀਂ ਹੱਲ ਕਰਵਾ ਲਿਆ ਜੀ, ਉਹ ਜਿਹੜੇ ਬਰਗਾੜੀ ਮੋਰਚੇ ਲਾਏ ਸੀ ਜਾਂ ਜਿਹੜੇ ਅਸੀਂ ਦੂਜੇ ਮੋਰਚੇ ਆਪਾਂ ਲਾਉਂਦੇ ਰਹੇ ਆ ਬੇਅਦਬੀ ਦੇ, ਉਹ ਮਸਲੇ ਹੱਲ ਹੋ ਗਏ। ਆਪਾਂ ਕਦੇ ਭਗਤ ਸਿੰਘ ਦਾ ਮਸਲਾ ਚੱਕ ਲਿਆ, ਕਦੇ ਕਿਸੇ ਦਾ। ਭਗਤ ਸਿੰਘ ਬਾਰੇ ਕਿਤਾਬਾਂ ਵਿੱਚ ਗਲਤ ਮਲਤ ਵੀ ਬਹੁਤ ਕੁਝ ਲਿਖਿਆ ਪਿਆ, ਤੇ ਦੂਜੇ ਤੀਜੇ ਦੇ ਬਾਰੇ ਕਿਹਦੇ ਬਾਰੇ ਨਹੀਂ ਲੋਕਾਂ ਨੂੰ ਪਤਾ। ਜਿਹੜੇ ਬੋਲਦੇ ਆ ਉਹਨਾਂ ਬਾਰੇ ਨਹੀਂ ਪਤਾ ਲੋਕਾਂ ਨੂੰ, ਉਹਨਾਂ ਬਾਰੇ ਵੀ ਪਤਾ। ਇਹ ਢਕੀਆਂ ਰਹਿਣ ਦੋ, ਥੋੜੇ ਜਿਹੇ ਆਨੰਦ ਚ। ਰਹਿ ਗਈ ਗੱਲ ਚਿੱਠੀਆਂ ਦੀ, ਵੀ ਭਗਤ ਸਿੰਘ ਚਿੱਠੀਆਂ ਚਾਹ ਲਿਖਦਾ, ਤੇ ਚਿੱਠੀਆਂ ਤਾਂ ਤੁਹਾਡੀਆਂ ਵੀ ਹੈਗੀਆਂ ਲੀਡਰਾਂ ਦੀਆਂ, ਉਹਨਾਂ ਚਿੱਠੀਆਂ ਦਾ ਕੀ ਕਰੋਗੇ ਫਿਰ? ਜਿਹੜੀਆਂ ਮਾਫੀਨਾਮੇ 'ਚ ਵੀ ਕੋਈ ਨਹੀਂ ਜੀ ਤੁਹਾਡੇ ਹੀ ਖਿਦਮਤਗਾਰ ਆ, ਤੁਹਾਡੇ ਹੀ ਪਹਿਰੇਦਾਰ ਆ, ਤੁਹਾਡੇ ਨਾਲ ਹੀ ਰਲ ਕੇ ਚੱਲਾਂਗੇ। ਲੋਕਾਂ ਨੇ ਬੜਾ ਵੱਡਾ Maan ਦਿੱਤਾ। ਹੋਣਾ ਕੀ ਚਾਹੀਦਾ? ਅਕਾਲੀ ਦਲ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਜੇ ਨਹੀਂ ਹੋ ਸਕਦੇ, ਇਦਾਂ ਹੀ ਇੱਕ ਦੂਜੇ ਨਾਲ ਡਾਂਗੋ ਡਾਂਗੀ ਰਹਿਣਾ ਤੁਸੀਂ, ਫਿਰ ਦੱਸੋ ਜਿਹੜੇ ਦੇਸਾਂ ਪ੍ਰਦੇਸਾਂ 'ਚ ਤੜਫਦੇ ਆ, ਜਿਹੜੇ ਤੁਹਾਡੇ ਲਈ ਤਨੋਂ ਮਨੋਂ ਧਨੋਂ ਖੜਦੇ ਆ, ਉਹਨਾਂ ਦੇ ਲਈ ਤੁਸੀਂ ਕੀ ਕਰਦੇ ਹੋ? ਤੁਸੀਂ ਤੇ ਆਪੋ ਆਪਣਾ ਹੀ ਬਸ ਹਿਸਾਬ ਕਿਤਾਬ ਲਾਉਣੇ ਹੋ ਨਾ, ਵੀ ਮੈਨੂੰ ਗੱਫਾ ਆ ਜਾਏ, ਮੈਨੂੰ ਆ ਜਾਏ। ਪੰਥ ਲਈ ਕੀ ਕਰਦੇ ਹੋ? ਸਾਨੂੰ ਪੰਥ ਦੇ ਬਣ ਕੇ ਤੁਰਨਾ ਚਾਹੀਦਾ। ਔਰ ਇਹ ਜਿਹੜੀਆਂ ਗੱਲਾਂ ਰਹਿ ਗਈ ਗੱਲ, ਭਗਤ ਸਿੰਘ ਨੇ ਕੀ ਕੀਤਾ ਕੀ ਨਹੀਂ ਕੀਤਾ ਕਿਹਨੂੰ ਨਹੀਂ ਪਤਾ। ਸਾਰੇ ਪੰਜਾਬ ਦੇ ਘਰਾਂ 'ਚ, ਦੇਸਾਂ ਪ੍ਰਦੇਸਾਂ ਵਿੱਚ ਭਗਤ ਸਿੰਘ ਦੀਆਂ ਫੋਟੋ ਲੱਗੀਆਂ ਹੋਈਆਂ। ਔਰ ਦੂਜੀਆਂ ਤੀਜੀਆਂ ਗੱਲਾਂ, ਸਾਰੇ ਵੀਰਾਂ ਨੂੰ ਬੇਨਤੀ ਵੀ ਜਿਹੜੀ ਆ ਨੀਚ ਪੁਣੇ ਵਾਲੀ ਆਪਾਂ ਸ਼ਬਦਾਵਲੀ ਵਰਤਦੇ ਨਾ ਕਿਸੇ ਲਈ ਵੀ, ਇਹ ਨਾ ਕਰੋ ਵੀਰੋ, ਇਹਦਾ ਕੋਈ ਫਾਇਦਾ ਨਹੀਂ। ਜੇ ਹੈ ਨਾ ਸਾਡੇ ਵਿੱਚ ਕੁਝ ਕਰਕੇ ਦਿਖਾਉਣ ਦੀ, ਬੰਦੀ ਸਿੰਘਾਂ ਲਈ ਕਰਕੇ ਦਿਖਾਓ ਕੁਝ। ਕਰੋ ਬਰਗਾੜੀ ਦਾ ਮਸਲਾ ਹੱਲ, ਕਰੋ ਮਸਲੇ ਹੱਲ ਬੇਅਦਬੀ ਦੇ। ਉਹਨਾਂ ਦੇ ਉੱਤੇ ਤੇ ਅਸੀਂ ਚੁੱਪੀਆਂ ਧਾਰ ਲਈਆਂ, ਕੋਈ ਕਿਤੇ ਚੱਕੀ ਫਿਰਦਾ ਤਖਤੀਆਂ, ਕੋਈ ਕਿਤੇ ਜਾ ਜਾ ਕੇ ਆਪਣੇ ਪ੍ਰਮਾਣ ਪੱਤਰ ਦੇ ਰਿਹਾ, ਐਂ ਕਰ ਦਿਓ ਜੀ, ਐਂ ਕਰ ਦਿਓ। ਵੀਰੋ ਇਦਾਂ ਤੇ ਫਿਰ ਬਹੁਤ ਕੁਝ ਨਿਕਲ ਆਏਗਾ। ਜੇ ਤੁਸੀਂ ਕਿਸੇ ਨੂੰ ਕਹੋਗੇ ਤੇ ਉਹਨਾਂ ਵਾਲੇ ਕਹਿਣ ਵਾਲੇ ਵੀ ਤੇ ਹੈਗੇ ਨੇ। ਤੇ ਦੂਜੀ ਗੱਲ, ਜੇ ਕੋਈ ਗਲਤ ਮਲਤ ਗੱਲ ਕੋਈ ਭਾਵੇਂ ਲੀਡਰ ਕਹਿੰਦਾ ਤੇ ਭਾਵੇਂ ਕੋਈ ਆਮ ਬੰਦਾ ਕਹਿੰਦਾ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆ ਜਿਹੜੇ ਟੁਕੜ ਬੋਚ ਜੇ ਦੂਜੇ ਤੀਜੇ, ਉਹਨਾਂ ਨੂੰ ਕੋਈ ਜਾਣੇ ਨਾ ਪਛਾਣੇ। ਉਹ ਜਿਹੜਾ ਖਟਕੜ ਕਰੀ ਉੱਥੇ ਖਟਕੜ ਕਲਾਂ ਬੋਲ ਕੇ ਗਿਆ ਬਈ ਆ ਜੁੱਤੀਆਂ ਮਾਰੋ ਜਾਂ ਪੱਗ ਲਾਹ ਲਿਆਓ, ਉਹਨੂੰ ਜਾਣਦਾ ਕੌਣ ਆ? ਆਪਣਾ ਪਿਓ ਦਾ ਉਹਦਾ ਲੇਲੜੀਆਂ ਕੱਢਦਾ, ਉਹ ਉਹਦਾ ਮਿੰਨਤਾਂ ਕਰਦਾ ਫਿਰਦਾ। ਉਹ ਆਪਣਾ ਪਿਓ ਸਾਂਭ ਲਓ ਪਹਿਲਾਂ, ਆਪਣੇ ਘਰ ਦੇ ਸਾਂਭ ਲਓ, ਦੂਜਿਆਂ ਨੂੰ ਫਰਮਾਨ ਫੇਰ ਜਾਰੀ ਕਰ ਲਿਓ। ਧਨ ਮਾਲ ਖਜ਼ਾਨਿਆਂ ਦੀਆਂ ਦੂਜੀਆਂ ਤੀਜੀਆਂ ਗੱਲਾਂ ਕਰਨ ਵਾਲੇ, ਸਾਡਾ ਇਲਾਕਾ ਖਟਕੜਾ ਨਗਰ ਆ, ਮੋਰਾਂ ਵਾਲੀ ਨਾਨਕੇ ਆ, ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈ ਜਾਣਾ। ਜਿਹੜੇ ਲੋਕ ਜਿਹਨੂੰ ਪਿਆਰ ਕਰਦੇ ਆ ਉਹ ਪਿਆਰ ਕਰਦੇ, ਉਹਨੂੰ ਪਿਆਰ ਕਰਦੇ ਰਹਿਣਾ। ਇਹ ਫੇਸਬੁੱਕ ਤੇ ਜਿਹੜੀਆਂ ਲੜਾਈਆਂ ਖਤਮ ਕਰੋ, ਬੰਦੀ ਸਿੰਘਾਂ ਲਈ ਲਹਿਰ ਚਲਾਓ। ਉੱਥੇ ਕਿੰਨਾ ਕੁ ਟਾਈਮ ਆ ਸਤਿਕਾਰਯੋਗ ਸਿਮਰਨਜੀਤ ਸਿੰਘ ਜੀ Maan ਸਾਹਿਬ ਹੋਰਾਂ ਕੋਲ ਕਿੰਨਾ ਕੁ ਟਾਈਮ ਆ ਜੀ? ਇੱਕ ਸਾਲ ਕੁ ਰਹਿ ਗਿਆ। ਉੱਥੇ ਕੋਈ ਆਪਾਂ ਇਹ ਬੇਲੋੜੇ ਵਿਵਾਦ, ਲੋਕੀ ਸਾਨੂੰ ਕਹਿੰਦੇ ਸੀ, ਜਿਹੜੇ ਸਪੋਰਟਰ ਬਣੇ ਨਾ ਤੁਹਾਡੇ ਸਾਰੇ, ਉਹ ਕਹਿੰਦੇ ਸੀ ਵੀ ਇਹਨਾਂ ਬੇਲੋੜੇ ਵਿਵਾਦ ਖੜੇ ਕਰਨੇ ਆ। ਔਰ ਬਹੁਤ ਐਸੀਆਂ ਗੱਲਾਂ ਨੇ, ਉਹ ਜਦੋਂ ਸੱਜਣ ਕੁਮਾਰ ਵਾਲੀ ਗੱਲ ਚੱਲੀ, ਉੱਥੇ ਜਿਹੜਾ ਜਵਾਬ ਦਿੱਤਾ ਉਹ ਲੋਕੀ ਹੁਣ ਕੱਢ ਕੱਢ ਕੇ ਪਾਉਂਦੇ ਆ। ਆਪਾਂ ਆਪਣੀ ਮਿੱਟੀ ਜਾਂ ਆਪਣੇ ਪੰਥ ਦੀ ਮਿੱਟੀ, ਉਹ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਲਾਈ ਆ ਨਾ, ਉਹ ਮਿੱਟੀ ਨੂੰ ਖਰਾਬ ਨਾ ਹੋਣ ਦਈਏ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਮੂਹਰੇ ਵੀ ਜੇ ਏਦਾਂ ਬੋਲਣ ਬੋਲਣ ਨੂੰ ਤੇ ਸਾਰਿਆਂ ਦੇ ਮੂੰਹ ਲੱਗਿਆ, ਫਿਰ ਫਿਰ ਇਹ ਇਹ ਗੱਲ ਜਿਹੜੀ ਹੈ ਸੰਭਲੀ ਸੁੰਭਲੀ ਨਹੀਂ ਜਾਣੀ। ਬੰਦੀ ਸਿੰਘਾਂ ਦਾ ਮਸਲਾ, ਉਹਦੇ ਤੇ ਇਕਜੁੱਟ ਹੋਵੋ। ਬੇਅਦਬੀ ਦਾ ਮਸਲਾ, ਉਹਦੇ ਤੇ ਇੱਕ ਇਕਜੁੱਟ ਹੋਵੋ। ਇਹ ਮਸਲਾ ਹੱਲ ਕਰ ਲਾਂਗੇ, ਫਿਰ ਦੂਜਿਆਂ ਪਾਸਿਆਂ ਨੂੰ ਤੁਰ ਪਾਂਗੇ। ਐਵੇਂ ਬੇਲੋੜੇ ਵਿਵਾਦ ਔਰ ਬੇਲੋੜੇ ਬਿਆਨ ਇਹ ਨਾ ਦਿਓ। ਇਹ ਇਹਨਾਂ ਨੇ ਅੱਗੇ ਸਾਡਾ ਬਹੁਤ ਨੁਕਸਾਨ ਕੀਤਾ। ਤੇ ਇੱਕ ਗੱਲ ਸਾਰੇ ਕੰਨ ਖੋਲ ਕੇ ਸੁਣ ਲਓ, ਕਮਾਈ ਵਾਲੇ ਸਿੰਘਾਂ ਦੇ ਨਾਲ ਜਿਹੜੇ ਬਚਨ ਹੋਏ ਨਾ, ਉਹ ਕਹਿੰਦੇ ਕਲਗੀਧਰ ਦੀ ਕਚਹਿਰੀ ਦੇ ਵਿੱਚ ਆ ਗੱਲਾਂ ਤੇ ਸੁਣ ਲਿਓ, ਉੱਥੇ ਕਿਹੜਾ ਮੂੰਹ ਲੈ ਕੇ ਜਾਓਗੇ ਓਏ? ਅੱਜ ਤੁਸੀਂ ਆਪਾਂ ਜਾਂ ਜਾਂ ਮੈਂ ਵੀ ਆ, ਕੋਈ ਵੀ ਆ, ਆਪੋ ਆਪਣੀਆਂ ਚਲਾਉਣ ਲੱਗ ਜਾਈਏ ਇੱਥੇ ਚੰਮਦੀਆਂ। ਉਹ ਰੱਬੀ ਦਰਗਾਹ ਵੀ ਹੈਗੀ ਆ, ਤੁਹਾਡੇ ਉੱਪਰ ਵੀ ਬੈਠਾ ਕੋਈ, ਇੱਥੇ ਸਦਾ ਹੀ ਨਹੀਂ ਬੈਠੇ ਰਹਿਣਾ। ਜੇ ਦੂਜਿਆਂ ਨੂੰ ਕਹਿੰਦੇ ਨਾ ਉਹਨੇ ਮਾੜਾ ਕੀਤਾ, ਜੇ ਸਾਡੇ ਕੋਲ ਕੁਝ ਮਾੜਾ ਹੁੰਦਾ ਮਾਫੀ ਮੰਗ ਲੈਣੀ, ਕੋਈ ਬੁਰੀ ਗੱਲ ਨਹੀਂ ਹੁੰਦੀ। ਤੇ ਦੂਜੀ ਗੱਲ ਵੀਰਾਂ ਨੂੰ ਬੇਨਤੀ, ਮੈਂ ਕਹੀ ਨਾ ਨੌਜਵਾਨ ਉਹਨਾਂ ਨੇ ਨਹੀਂ ਪੜ੍ਹਿਆ ਇਤਿਹਾਸ ਚੰਗੀ ਤਰ੍ਹਾਂ ਨਹੀਂ ਪੜ੍ਹਿਆ। ਜੇ ਹੁਣ ਮੈਂ ਉਸ ਗੱਲ ਤੇ ਆ ਗਿਆ ਨਾ, ਉਹ ਦੱਸਾਂਗੇ, ਪਰ ਹਾਲ ਦੀ ਘੜੀ ਇਹ ਬੇਨਤੀ ਕਰਨੀ ਸੀ, ਕਿਉਂਕਿ ਮਨ ਬਹੁਤ ਦੁਖੀ ਹੁੰਦਾ ਵੀ ਅਸੀਂ ਐਵੇਂ ਬੇਲੋੜੇ ਵਿਵਾਦਾਂ ਵਿਵਾਦਾਂ ਵਿੱਚ ਉਲਝਦੇ ਫਿਰਦੇ ਆਂ। ਡਿਬੇਟਾਂ ਹੋ ਰਹੀਆਂ, ਇੰਗਲੈਂਡ 'ਚ ਡਿਬੇਟਾਂ ਹੋ ਰਹੀਆਂ, ਉਹ ਸਿੰਘ ਭੇਜ ਰਹੇ ਆ, ਕੈਨੇਡਾ 'ਚ ਹੋ ਰਹੀਆਂ। ਇਹ ਇਹ ਕੰਮ ਦੇ ਲਈ ਆਪਾਂ ਐਡਾ ਵੱਡਾ ਜ਼ੋਰ ਲਾਇਆ ਸੰਗਰੂਰ ਦੇ ਅੰਦਰ, ਉਹ ਲੋਕਾਂ ਨੇ ਐਡਾ ਵੱਡਾ ਪੰਥ ਨੂੰ ਮਾਣ ਦਿੱਤਾ। ਪੰਥ ਦੀ ਗੱਲ ਕਰੋ, ਪੰਥ ਕੀ ਰਹੇਗੀ ਤੋਈ ਤਾਂ ਹੀ ਤੁਹਾਡੀ ਵੀ ਰਹੇਗੀ।
ਉਹ ਗ੍ਰੰਥ ਕੀ ਰਹੇਗੀ।
ਜੇ ਪੰਥ ਦੀ ਨਾ ਰਹੀ ਤੁਹਾਡੀ ਕਿੱਥੋਂ ਰਹਿ ਜੂਗੀ? ਪੰਥ ਦੇ ਵਿੱਚ ਹੀ ਰਹੋ, ਆਪ ਵੱਡੇ ਨਾ ਬਣੋ ਤੇ ਕੱਲਾ ਤੇ ਕੱਲਾ ਕੋਈ ਵੀ ਕੁਝ ਕੁਝ ਨਹੀਂਗਾ। ਨਾਲੇ ਪੰਜ ਪ੍ਰਧਾਨ ਆ ਖਾਲਸੇ ਪੰਥ ਦੇ ਅੰਦਰ, ਕੱਲਾ ਕੋਈ ਨਹੀਂ ਖਾਲਸੇ ਪੰਥ ਦਾ ਬਣ ਸਕਦਾ। ਪੰਜ ਪਿਆਰਿਆਂ ਨੂੰ ਅਗਵਾਈ ਦਿੱਤੀ ਮਹਾਰਾਜ ਨੇ, ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਪੰਜ ਪਿਆਰਿਆਂ ਦੀ ਜਥੇਦਾਰ ਵੀ ਪੰਜ ਪਿਆਰਿਆਂ ਦੇ ਅਧੀਨ ਹੁੰਦਾ। ਖਾਲਸਾ ਜੀ, ਪੰਜ ਪਿਆਰੇ ਜਥੇਦਾਰ ਨੂੰ ਜੋ ਕਹਿ ਦੇਣ ਉਹਨੂੰ ਮੰਨਣਾ ਪੈਂਦਾ। ਅਸੀਂ ਆਪਣੇ ਜਿਹੜੇ ਸਾਡੇ ਸਤਿਗੁਰਾਂ ਨੇ ਸਾਨੂੰ ਸਿਧਾਂਤ ਦਿੱਤੇ ਆ, ਉਹਨਾਂ ਦੀ ਖਿੱਲੀ ਨਾ ਉਡਾਈਏ। ਆ ਜਿਨ੍ਹਾਂ ਜਿਨ੍ਹਾਂ ਵਾਧੀਆਂ ਕੀਤੀਆਂ, ਦੇਖਦੇ ਹੀ ਹੋ ਕਿਵੇਂ ਕੂਕਿਆਂ ਦੇ ਡੋਲ ਵਾਂਗੂ ਤੇ ਨਿਹੰਗ ਸਿੰਘਾਂ ਦੇ ਬਾਟਿਆਂ ਵਾਂਗੂ ਮਾਂਜੇ ਪਏ ਆ। ਹੁਣ ਹੁਣ ਜਿੰਨੇ ਮਰਜ਼ੀ ਨਗਮੇ ਗਾ ਲਓ, ਜਿੰਨੇ ਮਰਜ਼ੀ ਹਾਈ ਕਲੱਪ ਕਰ ਲਓ, ਜਿੰਨਾ ਚਿਰ ਸਿੱਧੇ ਹੋ ਕੇ ਜੋ ਲੀਡਰਾਂ ਨੇ ਮਾੜੀਆਂ ਹਰਕਤਾਂ ਕੀਤੀਆਂ ਜਾਂ ਮਾੜੇ ਬੋਲ ਕੱਢੇ ਜਾਂ ਆਪਣਿਆਂ ਨੂੰ ਟੁੱਟ ਟੁੱਟ ਕੇ ਪੈਂਦੇ ਸੀ, ਜਦੋਂ ਤੁਹਾਨੂੰ ਮਹਾਰਾਜ ਨੇ ਕੁਝ ਮਾੜਾ ਮੋਟਾ ਦਿੱਤਾ ਸੀ ਨਾ, ਤੁਸੀਂ ਆਪਣਿਆਂ ਨੂੰ ਜੋ ਗਾਲੀ ਗਲੋਚ ਕਰਦੇ ਸੀ ਉਹ ਕਿਸੇ ਨੂੰ ਭੁੱਲਾ ਨਹੀਂ। ਅੱਧੇ ਕਿਤੇ ਵਿਚਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਚੜ੍ਹਾਈ ਵੀ ਕਰ ਗਏ, ਉਹਨਾਂ ਨੂੰ ਕਿਹੜੀ ਬੋਲੀ ਬੋਲਦੇ ਸੀ ਉਹ ਸਾਰਿਆਂ ਨੂੰ ਪਤਾ। ਹੱਥ ਬੰਨ੍ਹ ਕੇ ਮਾਫੀ ਮੰਗੋ ਸਾਰਿਆਂ, ਔਰ ਅੱਗੇ ਤੋਂ ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ, ਜਿਹਦੇ ਲਈ ਸਾਡੇ ਬਜ਼ੁਰਗਾਂ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ, ਇਹ ਇੱਕ ਹੋਣਾ ਚਾਹੀਦਾ। ਇਹ ਔਰ ਇਹਦੀ ਪਾਵਰ ਇਹ ਸ਼੍ਰੋਮਣੀ ਅਕਾਲੀ ਦਲ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ। ਸ਼੍ਰੋਮਣੀ ਕੌਣ ਆ? ਅਕਾਲ ਪੁਰਖ ਵਾਹਿਗੁਰੂ। ਅਕਾਲੀ ਕੌਣ ਆ? ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣ ਵਾਲਾ। ਅਸੀਂ ਉਹ ਗੱਲਾਂ ਤੇ ਸਾਰੀਆਂ ਛੱਡੀ ਗਏ, ਅੱਜ ਆਪ ਕਹਿੰਦੇ ਫਿਰਦੇ ਆ ਸਾਰੇ। ਸੋ ਆਪ ਜੀ ਨੂੰ ਬੇਨਤੀ ਆ ਸਾਰਿਆਂ ਨੂੰ ਹੀ, ਇਹ ਬਾਹਰ ਦੇ ਸਿੱਖ ਵੀ ਇਹੀ ਚਾਹੁੰਦੇ ਆ, ਗੁਰਸਿੱਖ ਚਾਹੁੰਦੇ ਆ, ਆਸਟ੍ਰੇਲੀਆ ਤੋਂ ਬੋਲ ਰਹੇ ਆ, ਆ ਜਾਣਾ ਅਸੀਂ। ਔਰ ਬਹੁਤ ਜੋ ਮੱਤੇਵਾੜੇ ਦੇ ਜੰਗਲ ਲਈ ਸਾਰਿਆਂ ਇਕਜੁੱਟਤਾ ਦਿਖਾਈ, ਉੱਥੇ ਪਹੁੰਚੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਉਹ ਵੀਰਾ ਦੀਪ ਸਿੱਧੂ ਵਾਰਸ ਪੰਜਾਬ ਦੇ ਵੀਰੋ, ਉਹ ਵੀਰੇ ਦੀ ਸੋਚ ਇਹ ਸੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਤੋਂ ਵੱਡਾ ਕਿਹੜਾ ਹੋਏ ਕਿ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਵੀ ਅਸੀਂ ਬੜੇ ਗਰਮ ਆ ਤੇ ਪਤਾ ਨਹੀਂ ਕੀ ਬਣ ਗਏ ਆ। ਸੰਤ ਜਰਨੈਲ ਸਿੰਘ ਜੀ ਸ਼ਹੀਦ ਭਗਤ ਸਿੰਘ ਕਹਿ ਕੇ ਉਹਦਾ ਸਨਮਾਨ ਕਰਦੇ ਰਹੇ ਆ। ਸੋ ਆਪਾਂ ਸੰਤਾਂ ਤੋਂ ਵੱਡੇ ਨਾ ਬਣੀਏ, ਆਪਾਂ ਸੰਤਾਂ ਦੇ ਨਾਲ ਪਿਆਰ ਕਰਦੇ ਆ। ਸੋ ਵੀਰੋ, ਕਈ ਗੱਲਾਂ ਐਸੀਆਂ ਹੁੰਦੀਆਂ ਏਜੰਸੀਆਂ ਤੇ ਚਾਹੁੰਦੀਆਂ। ਤੇ ਦੂਜੀ ਗੱਲ ਆ, ਜਿਹੜੇ ਬਾਹਲੇ ਬਣੇ ਫਿਰਦੇ ਆ ਉਹਨਾਂ ਦੇ ਖੈਰ ਖਵਾਹ ਸੈਂਟਰ ਦੇ, ਉਹ ਸ਼ਹੀਦ ਦਾ ਦਰਜਾ ਦਬਾ ਦਿਓ ਫਿਰ। ਕਾਮਰੇਡ ਭਰਾ ਆ, ਭਾਵੇਂ ਕਾਂਗਰਸ ਵਾਲੇ ਆ, ਭਾਵੇਂ ਜੋ ਬੀਜੇਪੀ ਵਾਲੇ ਜਾਂ ਦੂਜੇ ਵੀ, ਭਗਤ ਸਿੰਘ ਨੂੰ ਆ ਜਾਂ ਆ ਜਿਹੜੇ ਨਵੇਂ ਨਵੇਂ ਜੰਮੇ ਆ ਆਪ ਵਾਲੇ, ਦਵਾਓ ਫਿਰ ਉਹਨੂੰ ਸ਼ਹੀਦ ਦਾ ਦਰਜਾ। ਤੁਹਾਡੇ ਤੇ ਸੈਂਟਰ ਸਰਕਾਰ ਨੇ ਉਹਨੂੰ ਸ਼ਹੀਦ ਮੰਨਿਆ ਹੀ ਨਹੀਂ ਹਾਲੇ ਤੱਕ। ਤੁਹਾਡੀਆਂ ਕਿਤਾਬਾਂ ਵਿੱਚ ਕੀ ਲਿਖਿਆ? ਉਹ ਗੱਲਾਂ ਵੱਲ ਵੀ ਧਿਆਨ ਦਿਓ, ਗੱਲ ਨੂੰ ਕੁਰਾਹੇ ਨਾ ਪਾਓ। ਤੇ ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਬੇਨਤੀ ਕਰਦਾ, ਗੱਲ ਕੁਰਾਹੇ ਪਾਈ ਜਾ ਰਹੀ ਆ ਸਿਰਫ ਇਸੇ ਕਰਕੇ ਵੀ ਇਹ ਬੰਦੀ ਸਿੰਘਾਂ ਦੀ ਗੱਲ ਕਰਨ ਲੱਗ ਗਏ, ਇਹ ਆਪਣੇ ਰਾਜ ਭਾਗ ਨੂੰ ਚੇਤੇ ਕਰਨ ਲੱਗ ਗਏ। ਪਰ ਜਿਨ੍ਹਾਂ ਰਾਜ ਭਾਗ ਮਾਣੇ ਹੋਣ ਤੇ ਜਾਂ ਜਿਨ੍ਹਾਂ ਨੂੰ ਕਲਗੀਆਂ ਵਾਲੇ ਨੇ ਪਾਤਸ਼ਾਹੀਆਂ ਦਿੱਤੀਆਂ ਹੋਣ, ਅਸੀਂ ਨਹੀਂ ਕਹਿੰਦੇ ਅਸੀਂ ਬਾਦਸ਼ਾਹ ਸੀ, ਗਰੀਬ ਸੀ, ਪਰ ਇਨ ਗਰੀਬ ਸਿੰਘਨ ਕੋ ਦੂੰ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਚਿੜੀਓਂ ਸੇ ਮੈਂ ਬਾਜ਼ ਤੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਾ। ਗੀਤਾ ਸਾਨੂੰ ਭਰੋਸਾ ਗੁਰੂ ਗੋਬਿੰਦ ਸਿੰਘ ਜੀ ਤੇ ਹੋਣਾ ਚਾਹੀਦਾ। ਇਹ ਨਹੀਂ ਵੀ ਮੇਰੀ ਫਲਾਨੀ ਜਮਾਤ, ਕਿਸੇ ਨੂੰ ਚਾਰ ਵੋਟਾਂ ਮਿਲ ਗਈਆਂ, ਉਹ ਉਹ ਦੂਜਿਆਂ ਨੂੰ ਭੁੱਲ ਜਾਂਦਾ, ਉਹ ਦੂਜਿਆਂ ਨੂੰ ਠੱਠੇ ਕਰਨ ਲੱਗ ਜਾਂਦਾ ਵੀ ਮੇਰੇ ਮਗਰ ਲੋਕ ਬੜੇ ਹੋ ਗਏ। ਪੰਥ ਨੂੰ ਪ੍ਰਥਮ ਮੰਨੋ, ਪੰਥ ਪ੍ਰਥਮ ਹੈ ਔਰ ਪੰਥ ਦੀ ਸ਼ਰਨ ਸਾਰਿਆਂ ਨੂੰ ਆਉਣਾ ਪੈਣਾ। ਅੱਜ ਆ ਜਾਓ, ਕੱਲ ਆ ਜਾਓ, ਇਹ ਛਿਆਨਵੇਂ ਕਰੋੜੀ ਖਾਲਸੇ ਦੀ ਖੇਡ ਬਣਨੀ ਆ। ਬਾਕੀ ਇਹਨਾਂ ਗੱਲਾਂ 'ਚ ਉਲਝਣ ਦੀ ਲੋੜ ਨਹੀਂ। ਇਹ ਜਿਹੜੀਆਂ ਗੱਲਾਂ ਸਭ ਥੱਲੇ ਰਹਿ ਜਾਣੀਆਂ, ਕਿਸੇ ਨੇ ਨਹੀਂ ਪੁੱਛਣਾ ਕਿਹੜਾ ਜੰਮਿਆ ਸੀ, ਕਿਹੜੇ ਨੇ ਕੀ ਕੀਤਾ। ਇੱਥੇ ਖੇਡਾਂ ਮਹਾਰਾਜ ਦੀਆਂ ਰਹਿਣੀਆਂ। ਭੁੱਲਾਂ ਦੀ ਮੁਆਫੀ, ਸਾਰਿਆਂ ਦਾ ਧੰਨਵਾਦ। ਵੀਰ ਬਸੰਤ ਸਿੰਘ ਬਾਜਾਖਾਨਾ, ਇਹ ਵੀ ਇੱਥੇ ਆਏ ਹੋਏ ਆ। ਮਹਾਰਾਜ ਨੇ ਕਿਰਪਾ ਕੀਤੀ। ਸਾਰੇ ਸਾਡੇ ਵੀਰ, ਇਹ ਸਾਰੇ ਵੀਰਾਂ ਦੇ ਅੰਦਰ ਚਿੰਤਾ ਹੈ। ਵੀਰੋ, ਹੱਡ ਭੰਨਵੀਂ ਮਿਹਨਤ ਕਰਦੇ ਇੱਥੇ, ਹਾਂ, ਆਪਣੇ ਤੇ ਇੱਥੇ ਕਦੇ ਕੋਈ ਬਕਾਰ ਪਾਉਂਦਾ, ਕਦੇ ਕੋਈ, ਉਹਨਾਂ ਨੂੰ ਆਪਣੇ ਹੱਥੋਂ ਕੁਝ ਨਾ ਕੁਝ ਦੇ ਕੇ ਭਲਾ ਵੀ ਮਨਾਉਂਦੇ ਆ। ਤੇ ਇਹਨਾਂ ਵੀਰਾਂ ਦਾ ਵੀ ਆਪਾਂ ਥੋੜਾ ਬਹੁਤਾ Maan ਰੱਖੀਏ। ਦੇਸਾਂ ਪ੍ਰਦੇਸਾਂ ਦੇ ਅੰਦਰ ਅੱਜ ਗੱਲ ਚੱਲਦੀ ਆ, ਦੇਸਾਂ ਪ੍ਰਦੇਸਾਂ 'ਚ ਭਗਤ ਸਿੰਘ ਦਾ ਨਾਮ ਵੀ ਚੱਲਦਾ, ਦੇਸਾਂ ਪ੍ਰਦੇਸਾਂ 'ਚ ਸ਼ਹੀਦਾਂ ਦਾ ਨਾਮ ਚੱਲਦਾ। ਜਿਹੜੇ ਬੇਲੋੜੇ ਵਿਵਾਦ ਨੇ, ਇਹ ਨਹੀਂ ਹੋਣੇ ਚਾਹੀਦੇ। ਮੈਂ ਜਥੇਦਾਰਾਂ ਨੂੰ ਵੀ ਬੇਨਤੀ ਕਰਦਾ, ਜਥੇਦਾਰ ਸਾਹਿਬ ਜੀਓ, ਆਪ ਜੀ ਵੀ ਕੁਝ ਕਰੋ, ਕਰੋ ਕਿਰਪਾ। ਵੱਡੇ ਵੱਡੇ ਤੁਹਾਨੂੰ ਮਹਾਰਾਜ ਨੇ ਰੁਤਬੇ ਬਖਸ਼ੇ ਆ, ਅਹੁਦੇ ਬਖਸ਼ੇ ਆ। ਇਹ ਜਿਹੜੀ ਕੌਮ ਦੇ ਵਿੱਚ ਲੜਾਈ ਇੱਕ ਦੂਜੇ ਨੂੰ ਗਾਲੋਂ ਬਾਲੀ ਹੋਈ ਫਿਰਦੀ ਆ ਕੌਮ, ਇਹਦੇ ਲਈ ਆਪ ਜੀ ਵੀ ਆਪਣੇ ਜੋ ਪੱਖ ਨੇ, ਜੋ ਗੁਰੂ ਕਾ ਪੱਖ ਹੈ, ਖਾਲਸੇ ਦਾ ਆਪਣਾ ਕੁਝ ਨਹੀਂ, ਜੋ ਵੀ ਹੈ ਗੁਰੂ ਸਾਹਿਬ ਦਾ। ਕਿਰਪਾ ਕਾਲ ਕੇਰੀ, ਮਹਾਰਾਜ ਕਹਿੰਦੇ ਭਈ ਜੀਤ ਮੇਰੀ, ਅਕਾਲ ਪੁਰਖ ਦੀ ਕਿਰਪਾ, ਇਨ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਇਹ ਕਲਗੀਆਂ ਵਾਲਾ ਖਾਲਸੇ ਪੰਥ ਲਈ ਕਹਿ ਰਿਹਾ। ਖੰਡਾ ਜਾ ਕੇ ਹਾਥ ਮੈਂ
ਕਲਗੀ ਸੋਹੈ ਸੀਸ,
ਸੋ ਹਮਰੀ ਰੱਛਿਆ ਕਰੇ ਗੁਰ ਕਲਗੀਧਰ।
ਜਗਦੀਸ਼।
ਭੁੱਲਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।